ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮੱਤਾ। ਸੋ ਅੱਜ ਆਪਾਂ ਖੜ੍ਹੇ ਹਾਂ ਪਿੰਡ ਜੀਦਾ, ਜ਼ਿਲ੍ਹਾ ਬਠਿੰਡਾ। ਸੋ ਤੁਸੀਂ ਸਾਹਮਣੇ ਦੇਖ ਰਹੇ ਹੋ ਸ਼ਹੀਦ ਭਗਤ ਸਿੰਘ ਲਾਇਬ੍ਰੇਰੀ, ਪਿੰਡ ਜੀਦਾ, ਬਠਿੰਡਾ। ਸੋ ਬਹੁਤ ਵਧੀਆ ਲਾਇਬ੍ਰੇਰੀ ਬਣੀ ਆ। ਸੋ ਆਜੋ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ ਅੰਦਰੋਂ ਲਾਇਬ੍ਰੇਰੀ ਦੇ। ਤੇ ਉਸ ਤੋਂ ਪਹਿਲਾਂ ਬੇਨਤੀ ਕਰ ਰਿਹਾ ਕਿ ਆਪਣੇ ਚੈਨਲ ਮੰਗਲ ਮੱਤੇ ਨੂੰ ਸਬਸਕ੍ਰਾਈਬ ਕਰਿਓ, ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰਿਓ। ਔਰ ਤੁਸੀਂ ਦੇਖ ਰਹੇ ਹੋ ਬਹੁਤ ਖੂਬਸੂਰਤ ਲਾਇਬ੍ਰੇਰੀ ਆ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਸਾਨੂੰ ਕਿਤਾਬ ਬੁੱਕ ਦੇ ਰਹੇ ਆ, ਬੁੱਕ ਨਾਲ ਜੁੜੋ ਦੱਸ ਰਹੇ ਆ। ਸੋ ਦੇਖ ਲਓ ਲਾਇਬ੍ਰੇਰੀ, ਇੱਥੇ ਸਾਹਮਣੇ ਬਜ਼ੁਰਗ ਬੈਠੇ ਆ ਸਾਰੇ ਪਿੰਡ ਦੇ, ਅਖਬਾਰ ਪੜ੍ਹ ਰਹੇ ਆ। ਸੋ ਬਹੁਤ ਵਧੀਆ ਗੱਲ ਆ। ਸੋ ਆ ਦੇਖੋ, ਆਜੋ ਤੁਹਾਨੂੰ ਅੰਦਰ ਚੱਲ ਕੇ ਦਿਖਾਉਂਦੇ ਹਾਂ। ਸੋ ਆਈ ਵਿਸ਼ ਕਿ ਇੱਦਾਂ ਦੀ ਲਾਇਬ੍ਰੇਰੀ ਪੰਜਾਬ ਦੇ ਹਰ ਪਿੰਡ 'ਚ ਹੋਣੀ ਚਾਹੀਦੀ ਹੈ। ਦੇਖੋ, 1857 1947 ਤੱਕ ਦੇਸ਼ ਨੂੰ ਅੰਗਰੇਜ਼ਾਂ ਤੋਂ ਆਜ਼ਾਦ ਕਰਾਉਣ ਲਈ ਚੱਲੇ ਅੰਦੋਲਨ ਲਹਿਰਾਂ, ਜਿੰਨੇ ਆਪਣੇ ਮਹਾਨ ਯੋਧੇ ਆ, ਘੁਲਾਟੀਏ, ਸਾਰਿਆਂ ਦੀਆਂ ਅਖਬਾਰ ਕਟਿੰਗ ਲੱਗੀ ਹੋਈ, ਜਾਣਕਾਰੀ ਆ। ਸੋ ਬਹੁਤ ਅਦਭੁਤ ਤੇ ਸੁੰਦਰ ਨਜ਼ਾਰਾ। ਸੋ ਇੱਕ ਵਾਰ ਫਿਰ ਦੱਸਣਾ ਚਾਹਾਂਗਾ, ਜੀਦਾ ਪਿੰਡ, ਜ਼ਿਲ੍ਹਾ ਬਠਿੰਡਾ, ਲਾਇਬ੍ਰੇਰੀ ਦੇ ਦਰਸ਼ਨ ਕਰ ਰਹੇ ਔਰ ਸਾਹਮਣੇ ਸਾਡੇ ਇਸੇ ਨਗਰ ਦੇ ਬਜ਼ੁਰਗ ਸਾਹਿਬਾਨ ਅਖਬਾਰ ਪੜ੍ਹ ਰਹੇ ਆ, ਆਨੰਦ ਮਾਣ ਰਹੇ ਆ ਲਾਈਫ ਦਾ। ਬਹੁਤ ਵਧੀਆ ਗੱਲ ਹੈ ਇਹ। ਔਰ ਬਸ ਇਹੀ ਵਿਸ਼ ਹੈ ਕਿ ਇੱਦਾਂ ਦੀਆਂ ਲਾਇਬ੍ਰੇਰੀਆਂ ਪੰਜਾਬ ਦੇ ਹਰ ਪਿੰਡ 'ਚ ਹੋਣ, ਕਿਉਂਕਿ ਜਿਹੜੇ ਸਾਡੇ ਨੌਜਵਾਨ ਆਉਣ ਵਾਲੇ ਬੱਚੇ, ਉਹਨਾਂ ਨੂੰ ਸੇਧ ਮਿਲ ਸਕੇ। ਸੋ ਬਹੁਤ ਵਧੀਆ ਲੱਗਿਆ ਸਾਨੂੰ ਤਾਂ। ਤੁਸੀਂ ਵੀ ਆਪਣੇ ਵਿਚਾਰ ਸਾਂਝੇ ਕਰੋ, ਤੁਹਾਨੂੰ ਕਿੱਦਾਂ ਲੱਗਿਆ। ਬਹੁਤ ਬਹੁਤ ਵਧੀਆ। ਸੋ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। Thank you.